ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਸਿੱਖਾਂਗੇ ਸਤਿਗੁਰੂ ਰਵਿਦਾਸ ਮਹਾਰਾਜ ਦੁਆਰਾ ਉਚਾਰਨ ਕੀਤਾ ਹੋਇਆ ਸ਼ਬਦ ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ, ਭਾਈ ਹਰਜਿੰਦਰ ਸਿੰਘ ਹੁਣਾਂ ਦੀ ਕੰਪੋਜੀਸ਼ਨ। ਅੱਜ ਅਸੀਂ ਇਸ ਨੂੰ ਮੇਲ ਸਕੇਲ ਔਰ ਫੀਮੇਲ ਸਕੇਲ ਦੋਨੋਂ ਸਕੇਲ ਤੇ ਸਿਖਾਇਆ ਜਾਵੇਗਾ। ਮੇਲ ਸਕੇਲ ਦੇ ਲਈ ਅਸੀਂ D sharp second black ਸੁਰ ਤੋਂ ਅਸੀਂ ਸਿੱਖਾਂਗੇ ਔਰ ਫੀਮੇਲ ਦੇ ਲਈ fifth black A sharp scale ਤੋਂ ਅਸੀਂ ਫੀਮੇਲ ਸਕੇਲ ਦਾ ਸ਼ਬਦ ਜਿਹੜਾ ਹੈ ਅਸੀਂ ਸਿੱਖਾਂਗੇ। ਤੋ ਆਓ ਸ਼ੁਰੂ ਕਰਦੇ ਹਾਂ। ਪਹਿਲਾਂ male scale, D sharp second black।
ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ। ਕਹਿ ਰਵਿਦਾਸ ਛੁਟਬੋ ਕਵਨ ਗੁਣ, ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ। ਕਹੇ ਰਵਿਦਾਸ ਛੁਟਬੋ ਕਵਨ ਗੁਣ, ਪ੍ਰੇਮ ਕੀ ਜੇਵਰੀ, ਪ੍ਰੇਮ ਕੀ ਜੇਵਰੀ।
ਅੰਤਰਾ।
ਕਹਾ ਪਾਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰਪੈ ਤੇਰੋ ਜਨ। ਕਹਾ ਪਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰਪੈ ਤੇਰੋ ਜਨ। ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ। ਕਹੇ ਰਵਿਦਾਸ ਛੁਟਬੋ ਕਵਨ ਗੁਣ, ਪ੍ਰੇਮ ਕੀ ਜੇਵਰੀ, ਪ੍ਰੇਮ ਕੀ ਜੇਵਰੀ।
ਤੋ ਇਹ ਸੀ ਮੇਲ ਸਕੇਲ। ਤੋ ਆਓ ਹੁਣ ਅਸੀਂ ਇਸ ਸ਼ਬਦ ਨੂੰ ਸਿੱਖਾਂਗੇ female scale A sharp fifth black ਤੋਂ।
ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ। ਕਹੇ ਰਵਿਦਾਸ ਛੁਟਬੋ ਕਵਨ ਗੁਣ prem ki jevari ਬਾਧਿਓ ਤੇਰੋ ਜਨ। ਕਹੇ ਰਵਿਦਾਸ ਛੁਟੇਬੋ ਕਵਨ ਗੁਣ, ਛੁਟੇਬੋ ਕਵਨ ਗੁਣ prem ki jevari, prem ki jevari, ਜੇਵਰੀ।
ਅੰਤਰਾ।
ਕਹਾ ਪਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰਪੇ ਤੇਰੋ ਜਨ। ਕਹਾ ਪਇਓ ਜੋ ਤਨ ਭਇਓ ਛਿਨ ਛਿਨ। ਕਹਾ ਪਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰਪੇ ਤੇਰੋ ਜਨ। ਪ੍ਰੇਮ ਜਾਏ ਤੋ ਡਰਪੇ ਤੇਰੋ ਜਨ। prem ki jevari ਬਾਧਿਓ ਤੇਰੋ ਜਨ। ਕਹੇ ਰਵਿਦਾਸ ਛੁਟੇਬੋ ਕਵਨ ਗੁਣ prem ki jevari, prem ki jevari, prem ki jevari.
ਤੋ ਬਾਕੀ ਦਾ ਸਾਰਾ ਸ਼ਬਦ ਇਸੇ ਤਰ੍ਹਾਂ ਹੀ ਕੀਤਾ ਜਾਵੇਗਾ। ਵੀਡੀਓ ਨੂੰ like, share ਔਰ comment ਜ਼ਰੂਰ ਕੀਤਾ ਜਾਵੇ। ਧੰਨਵਾਦ ਜੀ।